ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਕਈ ਦਿਨਾਂ ਮਗਰੋਂ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਰਾਤ ਆਪਾਂ ਹੋ ਗਏ ਤੇ ਲਾਈਵ, ਅੱਜ ਬਣਾਉਣੇ ਆ ਦੂਜੇ ਲੋਟ ਵੀਡੀਓ, ਜਿਹਦੇ ਲਈ ਆਪਾਂ ਨੇ ਆਲੂ ਲੈ ਲਏ, ਆਪਣੇ ਨਵੇਂ ਆਲੂ ਨੇ। ਆਲੂ ਆਪਾਂ ਨੇ ਧੋ ਲਏ ਚੰਗੀ ਤਰ੍ਹਾਂ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਇਦਾਂ ਗੋਲ-ਗੋਲ ਕੱਟ ਲੈਂਦੇ ਆ, ਛਿੱਲਣੇ ਨਹੀਂ ਹੈਗੇ, ਬਿਨਾਂ ਛਿੱਲੇ ਹੀ ਆਪਾਂ ਇਦਾਂ ਗੋਲ-ਗੋਲ ਬਰੀਕ ਬਰੀਕ ਇਹਨਾਂ ਨੂੰ ਕੱਟ ਲੈਂਦੇ ਆ। ਨਵੇਂ ਆਲੂਆਂ ਨੂੰ ਦੇਖ ਕੇ ਜੀ ਮੈਂ ਕਿਹਾ ਵੀ ਚੱਲ ਕੋਈ ਡਿਸ਼ ਬਣਾਉਣੇ ਆ ਇਹਨਾਂ ਦੀ, ਮੇਰਾ ਜੀ ਕਰਿਆ ਮੈਂ ਕੋਈ ਸਨੈਕਸ ਬਣਾਉਣੇ ਆ। ਲਓ ਜੀ, ਇਦਾਂ ਹੀ ਗੋਲ ਗੋਲ ਆਪਾਂ ਬਿਨਾਂ ਛਿੱਲੇ ਸਾਰੇ ਆਲੂਆਂ ਨੂੰ ਕੱਟ ਲੈਂਦੇ ਆ। ਹਾਂ, ਸ਼ਾਮ ਨੂੰ ਆਪਾਂ ਲਾਈਵ ਹੋਇਆ ਕਰਾਂਗੇ ਜੀ, ਉਹ 'ਚ ਵੀ ਜ਼ਰੂਰ ਆਇਆ ਕਰੋ ਤੁਸੀਂ, ਜ਼ਰੂਰ ਲਾਈਵ ਦੇ ਵਿੱਚ ਆਇਆ ਕਰੋ। ਲਓ ਜੀ, ਆਲੂ ਦੇਖੋ ਆਪਾਂ ਨੇ ਸਾਰੇ ਗੋਲ ਪੀਸ ਬਣਾ ਲਏ, ਇਦਾਂ ਕਰ ਲਏ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਂਦੇ ਆ, ਦੋ ਤਿੰਨ ਪਾਣੀ ਕੱਢ ਲਵਾਂਗੇ ਇਹਨਾਂ ਦੇ। ਇੰਨੀ ਦੇਰ ਤੱਕ ਧੋਂਦੇ ਰਹਾਂਗੇ ਜਿੰਨੀ ਦੇਰ ਤੱਕ ਇਹ ਪਾਣੀ ਸਾਫ਼ ਨਹੀਂ ਹੋ ਜਾਂਦਾ। ਏਦਾਂ ਹੀ ਮਲ ਮਲ ਕੇ ਆਪਾਂ ਦੋ ਤਿੰਨ ਪਾਣੀ ਕੱਢ ਲੈਂਦੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਦੋ ਤਿੰਨ ਪਾਣੀ ਆਪਾਂ ਨੇ ਕੱਢਤੇ, ਇੱਕ ਪਾਣੀ ਹੋਰ ਪਾ ਲੈਂਦੇ ਹਾਂ। ਤਿੰਨ ਚਾਰ ਵਾਰੀ ਧੋਤੇ ਜੀ, ਚੰਗੀ ਤਰ੍ਹਾਂ ਸਾਫ਼ ਹੋ ਗਿਆ ਪਾਣੀ ਦੇਖੋ। ਲਓ, ਹੁਣ ਇਹਦੇ ਵਿੱਚ ਬਿਲਕੁਲ ਨਹੀਂ ਕੋਈ ਉਹ ਰਿਹਾ, ਸਾਫ਼ ਪਾਣੀ ਹੋ ਗਿਆ ਜਮੀ। ਹੁਣ ਇਹਨੂੰ ਆਪਾਂ ਸਾਲਨੀ ਦੇ ਵਿੱਚ, ਝਾਰਨੀ ਦੇ ਵਿੱਚ ਕੱਢ ਲੈਂਦੇ ਹਾਂ ਆਲੂਆਂ ਨੂੰ ਚੰਗੀ ਤਰ੍ਹਾਂ, ਤਾਂ ਜੋ ਜਿਹੜਾ ਇਹਨਾਂ ਦਾ ਪਾਣੀ ਆ ਸਾਰਾ ਨੀਚੇ ਨਿਕਲ ਜਾਵੇ। ਲਓ ਜੀ, ਆਲੂ ਆਪਾਂ ਨੇ ਚੰਗੀ ਤਰ੍ਹਾਂ ਧੋ ਲਏ। ਹੁਣ ਆਪਾਂ ਨੇ ਇਹ ਪੌਣਾ ਲੈ ਲਿਆ, ਇਹਦੇ ਉੱਪਰ ਆਪਾਂ ਆਲੂਆਂ ਨੂੰ ਵਸਾ ਲੈਂਦੇ ਹਾਂ। ਇਹਦਾ ਭਾਵ ਇਹ ਆ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਇਦਾਂ ਪੌਣੇ ਨਾਲ ਸੁਖਾ ਲੈਂਦੇ ਆ, ਤਾਂ ਜੋ ਜਿਹੜਾ ਇਹਨਾਂ ਦੇ ਵਿੱਚ ਪਾਣੀ ਆ ਚੰਗੀ ਤਰ੍ਹਾਂ ਸੁੱਕ ਜਾਵੇ। ਪਾਣੀ ਨਾਲ ਇਹਦੇ ਨਾਲ ਪੌਣੇ ਨਾਲ ਪੂੰਝ ਲੈਂਦੇ ਆ, ਪੋਚ ਲੈਂਦੇ ਆ ਚੰਗੀ ਤਰ੍ਹਾਂ, ਜਿਹੜਾ ਇਹਨਾਂ ਦਾ ਪਾਣੀ ਆ ਉਹ ਪੌਣਾ ਸੋਖ ਲਊਗਾ।
ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਆਲੂਆਂ ਨੂੰ ਸਾਫ਼ ਕਰ ਲੈਂਦੇ ਹਾਂ, ਸੁਕਾ ਲੈਂਦੇ ਹਾਂ। ਆਪਾਂ ਨੇ ਉੱਪਰ ਧਰਤੀ ਜੀ, ਆਪਣੀ ਕੜਾਹੀ ਗਰਮ ਹੋ ਗਈ। ਹੁਣ ਇਹਦੇ ਵਿੱਚ ਆਪਾਂ ਸਰਸੋਂ ਦਾ ਤੇਲ ਪਾ ਲੈਂਦੇ ਹਾਂ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਲਓ ਜੀ, ਆਲੂ ਆਪਾਂ ਨੇ ਚੰਗੀ ਤਰ੍ਹਾਂ ਸੁਕਾ ਲਏ ਤੇ ਪੌਣੇ ਨਾਲ ਪੋਚ ਲਏ। ਥੋੜ੍ਹਾ ਜਿਹਾ ਬੇਸਣ ਪਾ ਲੈਂਦੇ ਹਾਂ, ਨਮਕ ਪਾ ਲੈਂਦੇ ਹਾਂ ਸਵਾਦ ਅਨੁਸਾਰ। ਦੂਜੀ ਮਿਰਚ ਆਪਾਂ ਨਹੀਂ ਪਾਵਾਂਗੇ ਜੀ, ਦੜਦੜੀ ਮਿਰਚ ਪਾ ਲੈਂਦੇ ਹਾਂ। ਹੁਣ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਤਾਂ ਜੋ ਜਿਹੜਾ ਨੂਣ ਮਿਰਚ ਬੇਸਣ ਆਪਣੇ ਸਾਰੇ ਆਲੂਆਂ ਨੂੰ ਲੱਗ ਜਾਵੇ। ਥੋੜ੍ਹੀ ਜਿਹੀ ਹਲਦੀ ਬਸ ਨਾਲ ਲਗਾਈ। ਲਓ ਜੀ, ਥੋੜ੍ਹੀ ਜਿਹੀ ਆਪਾਂ ਨੇ ਹਲਦੀ ਪਾ ਲਈ, ਕਿਉਂਕਿ ਹਲਦੀ ਨਾਲ ਕਲਰ ਵਧੀਆ ਆ ਜਾਊਗਾ। ਸਾਰੇ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਉਹ ਕਰ ਲੈਂਦੇ ਹਾਂ, ਤਾਂ ਜੋ ਬੇਸਣ ਤੇ ਸਾਰਾ ਕੁਛ ਆਪਣੇ ਆਲੂਆਂ ਨੂੰ ਚੰਗੀ ਤਰ੍ਹਾਂ ਲੱਗ ਜਾਵੇ। ਲਓ ਜੀ, ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ। ਹੁਣ ਆਪਾਂ ਜਿਹੜੇ ਸਨੈਕਸ ਬਣਾਏ ਨੇ ਇਹਨਾਂ ਨੂੰ ਵਿੱਚ ਪਾ ਦਿੰਨੇ ਆ ਤੇਲ ਦੇ। ਨਾ ਉਬਾਲਣ ਦੀ ਲੋੜ ਜੀ ਆਲੂਆਂ ਨੂੰ, ਨਾ ਸੁਕਾਉਣ ਦੀ ਲੋੜ। ਤੁਸੀਂ ਦੇਖਿਓ ਵੀ ਇਹਨਾਂ ਦਾ ਕਲਰ ਕਿੰਨਾ ਸੋਹਣਾ ਆਊਗਾ। ਇਹਨਾਂ ਨੂੰ ਆਪਾਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਇਹ ਵਿੱਚੋਂ ਚੰਗੀ ਤਰ੍ਹਾਂ ਨਹੀਂ ਪੱਕ ਜਾਂਦੇ। ਦੇਖੋ, ਆਲੂ ਆਪਣੇ ਸਾਰੇ ਉੱਪਰ ਆ ਗਏ, ਚੰਗੀ ਤਰ੍ਹਾਂ ਪੱਕ ਗਏ, ਹਲਕੇ ਪੈ ਗਏ, ਅੰਦਰ ਤੱਕ ਪੱਕ ਗਏ, ਚੰਗੀ ਤਰ੍ਹਾਂ ਉਹ ਹੋ ਗਏ ਕੁਰਕੁਰੇ। ਹੁਣ ਇਹਨਾਂ ਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ।
ਲਓ ਜੀ, ਆ ਦੇਖੋ ਫੁੱਲਣ ਲੱਗ ਗਏ, ਫੁੱਲਣ ਲੱਗ ਗਏ ਚੰਗੀ ਤਰ੍ਹਾਂ ਪੱਕ ਕੇ। ਲਓ ਜੀ, ਆਪਾਂ ਇਸੇ ਤਰ੍ਹਾਂ ਹੋਰ ਆਲੂਆਂ ਨੂੰ ਪਕਾ ਲੈਂਦੇ ਹਾਂ, ਫਰਾਈ ਕਰ ਲੈਂਦੇ ਹਾਂ। ਤੁਸੀਂ ਇਕੱਠੇ ਵੀ ਪਾ ਸਕਦੇ ਹੋ, ਮਹਾਂ ਇਕੱਠੇ ਚਿੱਪਣ ਨਾ ਬੇਸਣ ਕਰਕੇ ਇੱਕ ਦੂਜੇ ਨਾਲ, ਇਸ ਲਈ ਆਪਾਂ ਕੱਲਾ ਕੱਲਾ ਹੀ ਪਾ ਦੇਵਾਂਗੇ ਜੀ। ਆ ਵੀ ਆਪਣੇ ਪੱਕ ਗਏ ਚੰਗੀ ਤਰ੍ਹਾਂ ਆਲੂ। ਦੇਖੋ ਇੰਨੇ ਵਧੀਆ ਪੱਕੇ ਨੇ। ਆ ਦੇਖੋ ਐ ਐ ਫੁੱਲ ਗਏ ਵਿੱਚ ਵਿੱਚ, ਕਿੰਨੇ ਸੋਹਣੇ ਬਣ ਗਏ, ਜਿਵੇਂ ਗੋਲ ਗੱਪੇ ਹੁੰਦੇ ਨੇ। ਲਓ ਜੀ, ਆਪਣੇ ਫਰੈਂਚ ਫਰਾਈ ਕਹਿ ਲਓ ਚਾਹੇ ਚਾਹੇ ਆਲੂ ਦੇ ਸਨੈਕਸ ਕਹਿ ਲਓ, ਬਣ ਕੇ ਤਿਆਰ ਨੇ। ਮੁੱਲ ਦੇ ਆਪਾਂ ਨੂੰ ਵੀਹ ਰੁਪਈਆਂ ਦੇ ਥੋੜ੍ਹੇ ਜਿਹੇ ਮਿਲਦੇ ਜਾਣੀ ਜੀ, ਬੱਚੇ ਬਿਲਕੁਲ ਨਹੀਂ ਰੱਜਦੇ ਉਹਦੇ ਨਾਲ। ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਘਰੇ ਬਣਾ ਕੇ ਦਿਓ, ਨਾ ਉਬਾਲਣ ਦੀ ਲੋੜ ਤੇ ਨਾ ਸੁਕਾਉਣ ਦੀ ਲੋੜ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ ਜੀ, ਸ਼ੇਅਰ ਕਰਿਓ। ਜਿਹੜੇ ਆਪਾਂ ਬਿਨਾਂ ਸਿੱਲੇ ਕਰਕੇ ਬਣਾਏ ਨੇ, ਇਹਨਾਂ ਦਾ ਟੇਸਟ ਬਹੁਤ ਵਧੀਆ ਆਉਂਦਾ ਆਲੂਆਂ ਦੇ ਫੁਲਕੇ ਛਿਲਕੇ ਦੇ ਨਾਲ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।